ਹਾਂਜੀ ਬਾਬਾ ਜੀ, ਇਹ ਜਿਹੜਾ ਧਾਰਮਿਕ ਸਥਾਨ ਆ ਜੀ, ਇਹ ਸਾਡੇ ਪ੍ਰਾਚੀਨ ਸਮਾਧ ਆ ਬਾਬਾ ਅਰਜਨ ਦਾਸ ਜੀ ਦੀ।
ਇਸ ਹਾਂਜੀ।
ਸਤਿਕਾਰਯੋਗ ਸਾਡੇ ਬਾਬਾ ਜੀ ਨੇ ਜਿਹੜੇ ਅਰਜਨ ਦਾਸ ਜੀ, ਇਹ ਬਹੁਤ ਤਪਸਵੀ ਸਾਧੂ ਸੀਗੇ। ਦੱਸਦੇ ਨੇ, ਕਹਿੰਦੇ ਬਹੁਤ ਸ਼ਕਤੀ ਵਾਲੀ ਜਗ੍ਹਾ ਇਹ। ਸਾਡੇ ਬਜ਼ੁਰਗਾਂ ਤੋਂ, ਸਾਡੇ ਜਨਮ ਤੋਂ ਤਾਂ ਪਹਿਲਾਂ ਦੀ ਅਸੀਂ ਐਂ ਦੇਖਦੇ ਹਾਂ ਇਹਨਾਂ ਨੂੰ। ਪਹਿਲਾਂ ਨੀਵੀਂ ਸੀ, ਫਿਰ ਸਾਡੇ ਪਿੰਡ ਦੀ ਪੰਚਾਇਤ ਨੇ ਪੱਟ ਕੇ ਇਹ ਸਮਾਧ ਉੱਚੀ ਕਰਾਤੀ। ਜਿੱਦਾਂ ਹੁਣ ਨਵਾਂ ਟੈਕਨੋਲੋਜੀ ਆਈ ਹੈ ਜਿਹੜੀ ਜੈਕ ਲਾ ਕੇ। ਤਾਂ ਇਹਦੇ ਵਿੱਚ ਅੱਜ ਤੁਹਾਨੂੰ ਫੋਟੋਆਂ ਦਿਖਾਉਣੇ ਆ ਜੀ। ਵਿੱਚ ਜਿਹੜੇ ਸਾਡੇ ਪਹਿਲਾਂ ਇੱਥੇ ਬਜ਼ੁਰਗ ਘੁਲਦੇ ਹੁੰਦੇ ਸੀਗੇ, ਉਦੋਂ ਘੁਲਦੇ ਹੁੰਦੇ ਸੀ ਕੁਸ਼ਤੀ, ਜਿਹੜੇ ਸਾਡੇ ਪਿੰਡ ਦੀਆਂ ਮਹਾਨ ਹਸਤੀਆਂ ਸਾਡੇ ਪਰਿਵਾਰ ਤੋਂ ਹੀ ਸੀਗੇ, ਕਿ ਸਾਡੇ ਦਾਦਾ ਜੀ ਲੱਗਦੇ ਸੀ ਮੱਲ ਤੋਤਾ ਸਿੰਘ ਜੀ, ਤੇ ਹੋਰ ਵੀ ਕਾਫੀ ਮਹਾਨ ਹਸਤੀਆਂ ਨੇ ਜਿਹੜੀਆਂ ਔਰ ਡੇਰੇ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਸਾਡੇ ਪਿੰਡ ਦੇ ਜਿਹੜੇ ਉਹ ਇਹ ਡੇਰੇ ਵਿੱਚ ਆ ਕੇ ਇੱਥੇ ਸੱਥ ਵਾਂਗੂ ਬਹਿੰਦੇ ਸੀ। ਇੱਥੇ ਪਾਣੀ ਦਾ ਸਾਧਨ ਹੁੰਦਾ ਸੀ, ਤਾਂ ਨਾਲ ਹੀ ਇੱਧਰ ਖੂਹੀ ਹੁੰਦੀ ਸੀਗੀ। ਤਾਂ ਇੱਥੇ ਅ, ਕਾਫੀ ਅ, ਜਿਹੜੇ ਸਾਧੂ ਦੂਰੋਂ ਦੂਰੋਂ ਆ ਕੇ, ਸਾਡਾ ਇੱਕ ਪਿੰਡ ਦਾ ਸਾਡੇ ਦਾ ਪਹਿਲਾਂ ਤੋਂ ਲਾ ਕੇ ਸੁਭਾਅ ਹੈ ਜੀ, ਅੱਜ ਵੀ ਸਾਡੇ ਪਿੰਡ 'ਚ ਮੇਲਾ ਲੱਗਦਾ ਤਾਂ ਤਿੰਨ ਦਿਨ ਫ੍ਰੀ ਲੰਗਰ ਪੂਰਾ ਚੱਲਦਾ ਸੀ, ਪੈਸਾ ਨਹੀਂ ਸਾਡਾ ਪਿੰਡ ਕਿਸੇ ਤੋਂ ਵੀ ਲੈਂਦਾ। ਇੱਥੇ ਉਹਨਾਂ ਟਾਈਮਾਂ 'ਚ ਵੀ ਲੋਕ ਦੂਰੋਂ ਦੂਰੋਂ ਆ ਕੇ ਪ੍ਰਸ਼ਾਦਾ ਛਕ ਕੇ ਇੱਥੇ ਰਾਤ ਕੱਟ ਕੇ ਲੰਘ ਜਾਂਦੇ ਸੀ। ਆਜੋ ਅੰਦਰ ਆਜੋ ਜੀ, ਦੇਖੋ ਜੀ ਮਾਤਾ। ਇਹਨਾਂ ਦੇ ਕੁਛ ਤਾਂ ਨਾਂ ਹੈਗੇ ਨੇ ਫ- ਫੋਟੋਆਂ ਦੇ ਇਹਨਾਂ ਦੇ। ਆਹ ਸਾਡੇ ਬਾਬਾ ਜੀ ਨੇ ਤੋਤਾ ਸਿੰਘ ਜੀ, ਇਹ ਵੀ ਨਾਮੀ ਪਹਿਲਵਾਨ ਰਹੇ ਨੇ, ਘੁਲਦੇ ਰਹੇ ਨੇ ਕਿਸੇ ਟਾਈਮ 'ਚ। ਤੇ ਇਹ ਸਾਡੇ ਇੱਧਰ ਗਰੇਵਾਲ ਪਰਿਵਾਰ 'ਚ ਸ- ਸੀਗੇ। ਤੇ ਬਾਬਾ ਅਰਜਨ ਦਾਸ ਜੀ, ਬਾਬਾ ਪ੍ਰੀਤਮ ਦਾਸ ਜੀ ਇੱਥੋਂ ਦੇ ਨੇ ਜਿਹੜੇ ਸਾਧੂ ਹੋਏ ਨੇ। ਬਹੁਤ ਸ਼ਕਤੀ ਵਾਲੀ ਜਗ੍ਹਾ ਜੀ ਇਹ। ਉਹ ਤੋਂ ਬਾਅਦ ਹੀ ਸਾਡਾ ਪਿੰਡ ਨੇ ਸਹਿਯੋਗ ਪਾ ਕੇ ਇੱਥੇ ਨਾਲ ਹੀ ਗਊਸ਼ਾਲਾ ਉਪਲਬਧ ਕਰੀ ਹੋਈ ਹੈ ਇੱਥੇ। ਇਹ ਪ੍ਰਾਚੀਨ ਖੂਹੀ ਆ ਜੀ, ਡੇਰੇ ਵੇਲੇ ਦੀ ਹੋਈ ਆ ਇੱਥੇ, ਕਿਉਂਕਿ ਪਹਿਲਾਂ ਉਦੋਂ ਕੋਈ ਹੋਰ ਸਾਧਨ ਤਾਂ ਹੁੰਦੇ ਨਹੀਂ ਸੀ ਪਾਣੀ ਦੇ ਪੀਣ ਵਾਲੇ ਦੇ, ਤਾਂ ਉਦੋਂ ਇਹਨਾਂ ਇਹਨਾਂ ਖੂਹੀਆਂ ਨੂੰ ਵਰਤਿਆ ਜਾਂਦਾ ਸੀ। ਆਪਣਾ ਦੂਜਾ ਸਾਹਮਣੇ ਡੇਰਾ, ਉੱਧਰ ਵੀ ਇੱਧਰ ਵੀ ਲੋਕ ਠੰਡਾ ਜਲ ਇੱਥੋਂ ਛਕ ਕੇ ਇੱਥੇ ਲੋਕ ਬਜ਼ੁਰਗ ਲੋਕ ਪਹਿਲਾਂ ਤੋਂ ਲਾ ਕੇ ਵਿਸ਼ਰਾਮ ਕਰਦੇ ਸੀਗੇ।